ਆਹ ਖੇਡ ਸਭ ਤੋਂ ਵੱਖਰੀ ਖੇਡ ਆ। ਇਹਦੇ ਵਿੱਚ ਜਿੰਨੇ ਵੀ ਢਾਲੇ ਜਿਹੜਾ ਚੱਕ ਲੂਗਾ, ਉਸੇ ਦੇ ਢਾਲੇ ਹੋ ਜਾਂਦੇ। ਦੇਖੋ, ਇੰਨੇ ਜਾਣੇ ਕੰਪੀਟੀਸ਼ਨ ਕਰਨ ਲਈ ਆਏ ਆ, ਦੇਖੋ ਕਿਹੜਾ ਬੰਦਾ ਜਿੱਤੂਗਾ। ਤੇ ਸਾਰੇ ਅੱਡੋ ਅੱਡ ਭਾਂਡੇ ਚੱਕ ਕੇ ਲਿਆਏ ਆ। ਕੋਈ ਵੱਡਾ ਭਾਂਡਾ ਲਿਆਇਆ, ਕੋਈ ਛੋਟਾ, ਪਰ ਇਹ ਵੱਡੇ ਛੋਟੇ ਭਾਂਡੇ ਦਾ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਦਿਮਾਗ ਦੀ ਖੇਡ ਆ, ਜਿਹ 'ਚ ਦਿਮਾਗ ਹੋਇਆ ਉਹ ਜਿੱਤ ਜੂ। ਆ ਦੇਖੋ, ਆਹ ਕੁੜੀ ਰੰਦਾ ਜਿਹਾ ਲਿਆਈ ਆ। ਇਹ ਦੋ ਵਾਰੀ ਭਰਨਾ ਗਾ, ਦੋ ਵਾਰੀ 'ਚ ਜਿੰਨੇ ਵੀ ਢਾਲੇ ਆ ਗਏ, ਉਹ ਉਹ ਬੰਦੇ ਦੇ ਢਾਲੇ ਹੋ ਜਾਂਦੇ। ਦੇਖੋ, ਇੱਕ ਵਾਰੀ ਉਹ ਕੀਤੇ, ਹੁਣ ਦੂਜੀ ਵਾਰ, ਇੱਕ ਵਾਰੀ ਹੋਰ, ਦੋ ਦੋ ਵਾਰੀ ਕਰਨਾ ਸਾਰਿਆਂ ਨੇ। ਤੇ ਜਿਹੜਾ ਸਭ ਤੋਂ ਵੱਧ ਢਾਲੇ ਚੱਕੂਗਾ, ਉਹ ਬੰਦਾ ਜਿੱਤ ਜੂਗਾ। ਦੇਖਦੇ ਆ ਵੀ ਕਿਹੜਾ ਸੰਦ 'ਚ ਸਭ ਤੋਂ ਵੱਧ ਢਾਲੇ ਪੈਂਦੇ ਆ। ਦੇਖੋ, ਆਹ ਦੋ ਵਾਰੀ ਚੱਕ ਲਿਆ, ਹੁਣ ਇਹ ਢਾਲੇ ਦੀ ਗਿਣਤੀ ਕਰੂਗੀ ਵੀ ਕਿੰਨੇ ਜ਼ਿਆਦਾ ਢਾਲੇ ਆ ਗਏ। ਤੇ ਇਹ ਕੁੜੀ ਨੂੰ 88 ਢਾਲੇ ਉਹਦੇ ਨਾਲ ਹੋਏ ਆ ਤੇ 88 ਮੈਨੂੰ ਲੱਗਦਾ ਸਭ ਤੋਂ ਵੱਧ, ਇਦੂੰ ਵੱਧ ਤਾਂ ਕੋਈ ਕਰ ਹੀ ਨਹੀਂ ਸਕਣਾ। ਦੇਖੋ, ਆਹ ਕੁੜੀ ਆਹ ਚੱਕ ਲਈ ਕੜਾਹੀ ਜੀ, ਡੰਡੀ ਵਾਲੀ ਬਾਟੀ ਵੀ, ਇਹ ਤਾਂ ਸਭ ਤੋਂ ਵੱਧ ਚੱਕ ਲੂ, ਪਰ ਇਹ ਇੱਕ ਢਾਲਾ ਵੀ ਨਹੀਂ ਚੱਕ ਸਕੀ, ਕਿਉਂਕਿ ਇਹਨੇ ਦਿਮਾਗ ਨਹੀਂ ਲਾਇਆ ਵੀ ਬਾਟੀ ਗੋਲ ਹੁੰਦੀ ਆ ਤੇ ਗੋਲ ਦੇ ਵਿੱਚ ਇੱਕ ਢਾਲਾ ਵੀ ਨਹੀਂ ਪੈਣਾ, ਤੇ ਰੋਣ ਲੱਗ ਜਾਂਦੀ। ਇੱਕ ਢਾਲੀ ਚੱਕਿਆ ਦੋ ਵਾਰਾਂ 'ਚ ਤੋਂ ਢਾਲਾ ਚੱਕਿਆ ਹੀ ਨਹੀਂ ਗਿਆ। ਦੇਖੋ, ਆਹ ਦੂਜੀ ਵਾਰ ਵੀ, ਦੂਜੀ ਵਾਰ ਵੀ ਕਿੱਥੋਂ ਚੱਕਿਆ ਜਾਊ, ਕਿਉਂਕਿ ਇਹ ਬਾਟੀ ਗੋਲ ਹੁੰਦੀ ਹੈ, ਇਹਦੇ ਵਿੱਚ ਢਾਲਾ ਪੈ ਹੀ ਨਹੀਂ ਸਕਦਾ। ਜਿੰਨੀ ਪਤਲੀ ਚੀਜ਼ ਹੋਊ, ਉਨੇ ਵੱਧ ਢਾਲੇ ਚੜ੍ਹਨਗੇ। ਇਹਨਾਂ ਨੂੰ ਐਂ ਤਾਂ ਪਤਾ ਨਹੀਂ ਹੈਗਾ। ਦੇਖੋ, ਹੁਣ ਅਗਲੀ ਕੁੜੀ ਆਉਣੀ ਆ, ਅਗਲੀ ਕੁੜੀ ਨੇ ਦੇਖਦੇ ਆ ਕਿੰਨੇ ਢਾਲੇ। ਇਹਨੇ ਤਾਂ ਛੇ ਢਾਲੇ ਹੀ ਚੱਕੇ ਗਏ ਆ ਇਹ ਤੋਂ, ਇਹ ਡੰਡੀ ਵਾਲੀ ਬਾਟੀ ਦੇ ਨਾਲ। ਤੇ ਆਹ ਦੇਖੋ, ਆਹ ਇਹਨੇ ਉਹ ਵੱਖਰੀ ਚੀਜ਼ ਲਿਆਂਦੀ, ਇਹ ਮੈਨੂੰ ਲੱਗਦਾ ਵਾਹਵਾ ਢਾਲੇ ਚੱਕ ਲੂ, ਕਿਉਂਕਿ ਇਹ ਗੋਲ ਆ ਸਾਈਡਾਂ ਤੋਂ, ਇਹਦੇ ਵਿੱਚ ਢਾਲੇ ਇਕੱਠੇ ਹੋ ਜਾਣਗੇ। ਦੇਖੋ, ਇੱਕ ਵਾਰ ਤਾਂ ਇਹਨੇ ਢਾਲੇ ਚੱਕੇ, ਮੇਰੇ ਹਿਸਾਬ ਨਾਲ ਚੱਕ ਲਏ, 30 ਕੁ ਢਾਲੇ ਤਾਂ ਚੱਕ ਲਏ ਹੋਣੇ। ਦੇਖੋ, ਇੱਕ ਵਾਰੀ ਹੋਰ ਕਰੂ ਇਹ, ਦੋ ਵਾਰੀ ਕਰਨੀ ਆ। ਦੋ ਦੋ ਵਾਰਾਂ 'ਚ ਜਿਹੜੇ ਸਭ ਤੋਂ ਵੱਧ ਢਾਲੇ ਚੱਕੂ, ਉਹਦੀ ਜਿੱਤ ਪ੍ਰਾਪਤ ਹੋਊਗੀ। ਆ ਦੇਖੋ, ਆਹ ਦੂਜੀ ਵਾਰ ਵੀ, ਦੂਜੀ ਵਾਰ ਘੱਟ ਚੱਕੇ ਗਿਆ, ਪਹਿਲਾਂ ਵਾਲੀ ਵਾਰ ਵੱਧ ਚੱਕੇ ਗਿਆ, ਦੂਜੀ ਵਾਰ 20 ਕੁ ਢਾਲੇ ਚੱਕੇ ਗਏ ਆ। ਮੇਰੇ ਹਿਸਾਬ ਨਾਲ 50 ਕੁ ਢਾਲੇ ਚੱਕ ਲਏ ਹੋਣੇ ਇਹਦੇ। ਹੁਣ ਇਹ ਗਿਣਤੀ ਕਰੂਗੀ ਵੀ ਕਿੰਨੇ ਢਾਲੇ ਚੱਕੇ ਗਏ ਆ। ਦੇਖੋ, ਇਹਨੇ 46 ਢਾਲੇ ਚੱਕੇ, ਸਭ ਤੋਂ ਵੱਧ ਉਸੇ ਕੁੜੀ ਨੇ ਚੱਕੇ 88, ਇਹਨੇ ਤਾਂ 46 ਚੱਕਿਆ। ਦੇਖੋ, ਆਹ ਕੁੜੀ ਸਭ ਤੋਂ ਸਕੀਮੀ ਆਹ ਲੱਗੀ ਮੈਨੂੰ। ਕੱਪੜਾ ਕਿਉਂਕਿ ਪਤਲਾ ਹੁੰਦਾ, ਇਹਦੇ ਉੱਤੇ ਵੱਧ ਢਾਲੇ ਚੜ੍ਹ ਜਾਂਦੇ, ਸਭ ਤੋਂ ਵੱਧ ਇਹ ਚੱਕੂਗੀ, ਕਿਉਂਕਿ ਇੰਨਾ ਪਤਲਾ ਕੱਪੜਾ, ਪਤਲੇ ਕੱਪੜੇ ਦੇ ਉੱਤੇ ਸਾਰੇ ਢਾਲੇ ਚੜ੍ਹ ਗਏ। ਦੇਖੋ, ਇੱਕ ਵਾਰ 'ਚ ਹੀ ਇਹਨੇ ਚੱਕ ਲਏ, ਇਹਨੇ ਤਾਂ 50-60 ਤਾਂ। ਹੁਣ ਇਹ ਦੂਜੀ ਵਾਰ ਫੇਰ ਚੱਕਣ ਲੱਗ ਗਈ। ਦੂਜੀ ਵਾਰ 'ਚ ਵੀ ਇਹਨੇ ਬਹੁਤ ਜ਼ਿਆਦਾ ਚੱਕ ਲਏ। ਸਭ ਤੋਂ ਵੱਧ ਮੇਰੇ ਹਿਸਾਬ ਨਾਲ ਇਸੇ ਨੇ ਚੱਕੇ ਹੋਣੇ, ਹੋਰ ਕਿਸੇ ਤੋਂ ਨਹੀਂ ਚੱਕੇ ਗਏ ਹੋਣੇ। ਆ ਦੇਖੋ, ਇਹ ਹੁਣ ਗਿਣਤੀ ਕਰਨ ਲੱਗੀ ਆ ਢਾਲਿਆਂ ਦੀ। ਇਹਨੇ 155, 56 ਢਾਲੇ ਚੱਕ ਲਏ ਸਭ ਤੋਂ ਵੱਧ। ਇਦੂੰ ਵੱਧ ਕੋਈ ਨਹੀਂ ਚੱਕ ਸਕਦਾ, ਕਿਉਂਕਿ ਕੱਪੜਾ ਹੀ ਆ ਜਿਹੜਾ ਸਭ ਤੋਂ ਵੱਧ ਆ। ਦੇਖੋ, ਆਹ ਬੰਦਾ ਖੁਰਚਣਾ ਚੱਕ ਲਿਆ ਵੀ ਇਹਦੇ ਨਾਲ ਸਭ ਤੋਂ ਵੱਧ ਢਾਲੇ ਚੱਕੂੰ, ਪਰ ਇਹ ਬਹੁਤ ਜ਼ਿਆਦਾ ਘੱਟ ਚੱਕੇ ਗਏ ਆ। ਦੇਖੋ, ਦੂਜੀ ਵਾਰ ਫੇਰ ਚੱਕਣ ਲੱਗ ਗਿਆ। ਇਹਨੇ ਤਾਂ ਮਸਾਂ 50 ਕੁ ਢਾਲੇ ਹੀ ਚੱਕੇ ਹੋਣੇ, ਕੁੜੀ ਨੇ ਸਭ ਤੋਂ ਵੱਧ ਢਾਲੇ ਚੱਕੇ ਆ। ਇਹ ਬੰਦੇ ਦੇ ਨਾਲ ਦਿਮਾਗ ਹੈ ਹੀ ਨਹੀਂ ਤੇਜ਼, ਕੁੜੀ ਦੇ ਦਿਮਾਗ ਤੇਜ਼ ਸੀ। ਆ ਦੇਖੋ, ਇਹਨੇ 80 ਢਾਲੇ ਚੱਕੇ ਗਏ ਆ। ਇਹਨੇ ਤੀਜੇ ਨੰਬਰ ਤੇ ਆਇਆ ਇਹ, ਸਭ ਤੋਂ ਵੱਧ 156 ਢਾਲੇ ਆ, ਦੂਜੇ ਨੰਬਰ ਤੇ 88 ਢਾਲੇ ਆ। ਦੇਖੋ, ਆਹ ਕੁੜੀ ਨੇ ਜਾਲ ਲਿਆਂਦਾ ਤੇ ਆਹ ਸਾਰਿਆਂ ਨੂੰ ਹੀ ਫੇਲ ਕਰੂ। ਦੇਖੋ, ਜਾਲ ਥੱਲੇ ਧਰ ਕੇ ਉੱਤੋਂ ਢਾਲੀ ਪਲਟਾ ਲਏ ਸਾਰੇ ਜਾਲ ਦੇ ਉੱਤੇ। ਇਹਨੇ ਤਾਂ ਚੀਟਿੰਗ ਕਰ ਲਈ, ਇਹਨੂੰ ਤਾਂ ਗੇਮ ਚੋਂ ਬਾਹਰ ਕਰਨਗੇ। ਐਂ ਤਾਂ ਕਰ ਹੀ ਨਹੀਂ ਸਕਦੇ, ਉੱਤੋਂ ਉੱਤੋਂ ਚੱਕਣੇ ਹੁੰਦੇ ਆ। ਦੇਖੋ, ਥੱਲੇ ਜਾਲ ਧਰ ਕੇ ਉੱਤੋਂ ਪੇਪਰ ਜਿਹਾ ਸਾਰਾ ਖਿੱਚ ਕੇ ਇਹਨੇ ਕਹਿੰਦੀ ਮੈਂ ਤਾਂ ਸਾਰੇ ਢਾਲੇ ਚੱਕ ਲਏ, ਹੁਣ ਮੈਂ ਜਿੱਤ ਗਈ। ਪਰ ਇਹ ਕੁੜੀ ਨੇ ਚੀਟਿੰਗ ਕੀਤੀ ਆ, ਇਹਦੀ ਜਿੱਤ ਨਹੀਂ ਹੋਣੀ। ਉਹ ਕੁੜੀ ਦੀ ਜਿੱਤ ਆ ਜਿਹਨੇ 156 ਢਾਲੇ ਚੱਕੇ ਸੀ। ਤੁਹਾਨੂੰ ਕਿਵੇਂ ਲੱਗੀ ਗੇਮ, ਜ਼ਰੂਰ ਦੱਸਿਓ।